ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਆਏ ਆ ਆਪਾਂ ਪਿੰਡ ਸੰਧੂਆਂ, ਬਾਈ ਕੋਲ ਗਾਈਆਂ ਦਿਖਾਉਣੇ ਆ ਤੁਹਾਨੂੰ ਕੱਲੀ ਕੱਲੀ ਗਾਂ। ਕਰਦੇ ਆ ਬਾਈ ਜੀ ਨਾਲ ਗੱਲਬਾਤ, ਪੁੱਛਦੇ ਆ ਜੀ ਕਿਆ ਨਹੀਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਵੀਰੇ ਆਪਣਾ।
ਨਾਮ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ। ਠੀਕ ਹੈ ਜੀ।
ਫੋਨ ਨੰਬਰ ਨੜਿੰਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਠੀਕ ਹੈ ਜੀ। ਠੀਕ ਹੈ ਜੀ, ਦੁਬਾਰਾ ਫੇਰ ਦੱਸ ਦਿਓ ਜੀ।
ਨੜਿੰਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਠੀਕ ਹੈ ਜੀ।
ਫੋਨ ਨੰਬਰ ਹੈ।
ਹਾਂਜੀ ਬਾਈ ਜੀ, ਦਿਖਾਓ ਜੀ ਜਰਸੀ ਬੱਸੀ ਆਪਣੀ।
ਇਹ ਜਰਸੀ ਵੱਛੀ ਮੰਨ ਲਓ ਵੀ ਪੰਦਰਾਂ ਤੋਂ ਅਠਾਰਾਂ ਦਿਨ ਦੀ ਕੱਚੀ ਹੈ, ਪਹਿਲਾ ਸੂਆ ਵੱਛੀ।
ਠੀਕ ਹੈ ਜੀ।
ਹਾਂਜੀ, ਬਹੁਤ ਕੁਆਲਿਟੀ ਦੀ ਹੈ, ਵਧੀਆ ਸੋਹਣੇ ਸੀਮਨ ਫਾਰਮ ਦੀ ਵੱਛੀ ਹੈ।
ਤੇ ਠੀਕ ਹੈ ਜੀ।
ਹਾਂ, ਇਹ ਦਿਨ ਲੈ ਜੂ ਪੰਦਰਾਂ ਤੋਂ ਅਠਾਰਾਂ ਦਿਨ ਜੀ।
ਕਿੰਨੇ ਕੁ ਦਿਨ ਲਊ ਬਾਈ ਜੀ ਇਹ? ਠੀਕ ਹੈ ਜੀ।
ਹਾਂਜੀ।
ਇਹਦਾ ਮੁੱਲ ਬਾੜੀ ਜੀ?
ਮੁੱਲਵਾੜੀ ਤਾਂ ਆਪਾਂ ਤਕਰੀਬਨ ਮਾਲ ਸਾਰਾ ਦਿਖਾ ਦਿੰਦੇ ਹਾਂ, ਆਪਾਂ ਟੋਟਲੀ ਕਰ ਦਾਂਗੇ ਦੜੇ ਦਾ।
ਅੱਛਾ ਜੀ।
ਹਾਂ, ਟੋਟਲ ਵਹਿੜਾਂ ਵੱਛੀਆਂ ਸਾਰੀਆਂ ਦਿਖਾ ਦੇ।
ਠੀਕ ਹੈ ਜੀ। ਚਲੋ ਮਾੜਾ ਜਿਹਾ ਇੱਕ ਵਾਰ ਦੱਸ ਹੀ ਦਿਓ ਜੀ, ਮਾੜਾ ਮੋਟਾ ਜਿਹਾ ਕਰਨ ਨਾਲ ਤੋਰ ਕੇ ਦਿਖਾ ਦਿਓ ਜੀ।
ਇਹ ਮੰਨ ਲਓ ਵੀ ਆਪਣੇ ਕੋਲੇ ਜਿਹੜੀਆਂ ਸਾਰੀਆਂ ਵਹਿੜਾਂ ਨੇ ਸੱਠ ਤੋਂ ਪਚਵੰਜਾ ਦੀ ਰੇਂਜ ਦੇ ਵਿੱਚ ਆਪਾਂ ਵਹਿੜਾਂ ਦੇ ਦਾਂਗੇ।
ਹਾਂਜੀ। ਠੀਕ ਹੈ ਜੀ। ਚਲੋ ਦਿਖਾ ਦਿਓ ਜੀ ਤੋਰ ਕੇ। ਬਾਈ ਜੀ ਦੇਖ ਸਕਦੇ ਹੋ, ਚੱਡਾ ਚੁੱਡਾ ਦੇਖ ਸਕਦੇ ਹੋ। ਮੋੜ ਲਓ ਜੀ।
ਆਇਓ।
ਦੇਖ ਸਕਦੇ ਹੋ ਬਾਈ, ਪੂਰੇ ਤਾਰੇ ਦੀ ਸੋਹਣੀ ਆ। ਹਾਂਜੀ ਬਾਈ ਜੀ, ਇਹਦੇ ਡਿਟੇਲ ਦਿਓ ਜੀ।
ਇਹ ਦੂਜਾ ਸੂਆ ਸੂਗੀ ਭਰਾ, ਤੇ ਮੰਨ ਲਾ ਵੀ ਦੁੱਧ ਦੇ ਦੂ ਵੀਹ ਕਿਲੋ,
ਹਾਂਜੀ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ ਜੀ ਬਾਈ।
ਅਠਾਰਾਂ ਕਿਲੋ ਉੱਨੀ ਕਿਲੋ ਦੁੱਧ ਮੰਨ ਲਓ ਵੀ ਪਹਿਲੇ ਸੂਏ ਦਾ ਚੋਇਆ ਵਾ ਅਗਲੇ ਦਾ।
ਠੀਕ ਹੈ ਜੀ।
ਇਹਦਾ ਇੱਕ ਹਫ਼ਤਾ ਰਹਿੰਦਾ ਗਾ।
ਠੀਕ ਹੈ ਜੀ।
ਹਾਂ,
ਬਾਈ ਜੀ ਦੇਖ ਸਕਦੇ ਹੋ, ਚੱਡਾ ਚੁੱਡਾ ਤੁਹਾਡੇ ਸਾਹਮਣੇ ਹੈ ਜੀ। ਬਾਈ ਜੀ ਕਹਿੰਦਾ ਇੱਕ ਹਫ਼ਤਾ।
ਸਾਫ ਸੁਥਰੀ ਫੁੱਲ ਆਰਡਰ ਦੀ ਆ, ਸੋਹਣੀ ਆ, ਸੀਲ ਠੰਡੀ, ਜਿਵੇਂ ਮਰਜ਼ੀ ਚੋਈ ਜਾਓ।
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਸੋਹਣਾ ਲੇਵਾ ਲੂਆ ਲੈ ਕੇ ਸੂਣਾ ਬੈਠਦੇ ਹੈ ਨੀ।
ਠੀਕ ਹੈ ਜੀ। ਇਹ ਵੀ ਜਰਸੀ ਚ ਆ ਗਈ ਜੀ?
ਇਹ ਜਰਸੀ ਆ ਜੀ, ਰੰਗ ਬਲੈਕ ਚ ਆ ਗਿਆ।
ਇਹ ਵੀ ਜਰਸੀ ਹੈ ਜੀ ਬਹੁਤ। ਠੀਕ ਹੈ ਜੀ।
ਫੇਸ ਫੂਸ ਦੇਖੋ ਕਿੰਨਾ ਚੰਗਾ ਇਹਦਾ,
ਠੀਕ ਹੈ ਜੀ, ਫੇਸਬੁੱਕ ਦੇਖੋ ਜੀ।
ਬਹੁਤ ਚੰਗੇ ਫੇਸ ਦੀ ਆ, ਬਹੁਤ ਫੁੱਲ ਕੁਆਲਿਟੀ ਦੀ ਆ, ਬਸ ਰੰਗ ਹੀ ਕਾਲਾ ਕਾਲਾ।
ਹਾਂਜੀ ਭਰਾ, ਇਹਦਾ ਰੇਟ ਰੂਟ ਦੱਸ ਦਿਓ ਜੀ ਮਾੜਾ ਜਿਹਾ।
ਇਹ ਮੰਨ ਲਓ ਵੀ ਆਪਾਂ
ਜੀ ਦੱਸੋ ਜੀ ਰੇਟ ਇਹਦਾ।
ਇਹਦਾ ਰੇਟ ਪਚਵੰਜਾ ਹਜ਼ਾਰ ਰੁਪਿਆ ਬਾਈ।
ਦੇਖੋ ਜੀ ਬਾਈ, ਪਚਵੰਜਾ ਹਜ਼ਾਰ ਰੁਪਈਆ।
ਹਾਂਜੀ,
ਬਾਕੀ ਬਾਈ ਜੀ ਕਹਿੰਦਾ ਮਾਣ ਤਾਣ ਮੌਕੇ ਤੇ ਕਰ ਲਾਂਗੇ। ਠੀਕ ਹੈ ਜੀ। ਹਾਂਜੀ ਬਾਈ ਜੀ, ਦਿਖਾਓ ਜੀ ਅਗਲੀ ਗਾਂ।
ਇਹ ਵੱਛੀ ਵੀ ਪਹਿਲਾ ਸੂਈ ਏ,
ਠੀਕ ਹੈ ਜੀ।
ਮੂੰਹੋਂ ਖੀਰੀ ਆ, ਤੇ ਇਹਦੇ ਮੰਨ ਲਓ ਵੀ ਪੰਦਰਾਂ ਅਠਾਰਾਂ ਦਿਨ ਇਹਦੇ ਰਹਿੰਦੇ ਆ ਹਲੇ ਸੂਣ।
ਹਾਂਜੀ। ਠੀਕ ਹੈ ਜੀ।
ਪੂਰੀਆਂ ਚੰਗੀਆਂ ਵੱਛੀਆਂ ਜਰਸੀਆਂ ਮਿਲਣਗੀਆਂ, ਕੋਈ ਦਸ ਦਿਨ ਸਾਂਭਣ ਵਾਲਾ ਗੱਟਾ ਫੀਡ ਦਾ ਚਾਰ ਲੈ, ਬਹੁਤ ਵਜਨ ਬਣਾ ਜਾਣਾ ਵਹਿੜਾਂ ਨੇ, ਥੋੜੀਆਂ ਜਿਹੀਆਂ ਸਾਂਭਣ ਸਾਂਭਣ ਵਾਲੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਆਪਾਂ ਫਾਰਮ ਦੇ ਵਿੱਚੋਂ ਖਰੀਦੀਆਂ, ਮੰਨ ਲਓ ਵੀ ਕਿਸੇ ਨੇ ਜਾਣਾ ਸੀ ਬਾਹਰ ਅੰਦਰ ਜਾਂ ਸਕੀਮ ਕਿਸੇ ਦੀ ਕਿਵੇਂ ਬਦਲ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਰੀਆਂ ਮੰਨ ਲਓ ਵੀ ਆਪਣੇ ਕੋਲੇ ਗਿਆਰਾਂ ਬਾਰਾਂ ਜਿਹੜੀਆਂ ਬੱਚੀਆਂ ਨੇ, ਪਹਿਲਾ ਪਹਿਲਾ ਸੂਆ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਇਹਦਾ ਰੇਟ ਰੂਟ ਜਾਂ ਫੋਨ ਤੇ ਦੱਸੋ ਜੀ।
ਆ ਵੀ ਬੱਚੀ ਆ। ਬਸ ਇਹ ਮੰਨ ਲਓ ਵੀ ਜਿਹੜੀਆਂ ਆਪਣਾ ਪਹਿਲਣਾ ਬੱਚੀਆਂ ਨੇ, ਇਹ ਮੰਨ ਲਓ ਆਪਾਂ ਪਚਵੰਜਾ ਹਜ਼ਾਰ ਰੁਪਏ ਦੇ ਰੇਟ ਦੇ ਹਿਸਾਬ ਨਾਲ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂ,
ਆਹ ਵੀ ਆ ਵੀ ਦਿਖਾ ਦਿਓ ਜੀ ਇਹਦੇ ਇਹਦਾ ਡਿਟੇਲ ਦੱਸ ਦਿਓ।
ਆ ਵੀ ਪਹਿਲਾ ਸੂਆ ਬੱਚੀ ਆ।
ਹਾਂਜੀ, ਕਿੰਨਾ ਕੁ ਟਾਈਮ ਰਹਿ ਗਿਆ ਬਾਈ ਇਹਦਾ?
ਇਹਦੇ ਬਾਅਦ ਦਿਨ ਇੰਨੇ ਇੰਨੇ ਰਹਿੰਦੇ ਆ, ਕੋਈ ਵੀਹ ਦਿਨ ਲੈਂਦੀ ਹੈ, ਕੋਈ ਅਠਾਰਾਂ ਦਿਨ ਲੈਂਦੀ ਹੈ।
ਬਾਈ ਦੇਖ ਸਕਦੇ ਹੋ, ਬਾਈ ਕਹਿੰਦਾ ਕੋਈ ਪੰਦਰਾਂ, ਕੋਈ ਅਠਾਰਾਂ, ਪਚਵੰਜਾ ਤੋਂ ਪਚਵੰਜਾ, ਪੰਜਾਹ, ਪਚਵੰਜਾ, ਸੱਠ ਤੱਕ ਰੇਟ ਆ, ਡੋਡੀ ਰੇਟ ਆ। ਹਾਂਜੀ,
ਬਾਕੀ ਜਿਹੜੀ ਕਿਸੇ ਦੇ ਪਸੰਦ ਆ, ਫੋਨ ਤੇ ਉਹ ਆਪਾਂ ਤੋਂ ਵੀਡੀਓ ਮੰਗਾ ਕੇ ਦੱਸ ਸਕਦਾ ਵੀ ਆਹ ਮੇਰੇ ਫਿੱਟ ਹੈਗੀ, ਇੰਨੇ ਨੰਬਰ ਫਿੱਟ ਹੈਗੀ, ਆਪਾਂ ਉਹ ਹਿਸਾਬ ਨਾਲ ਉਹਦੇ ਨਾਲ ਕਰ ਲਾਂਗੇ ਅਗਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਗੱਲ? ਹਾਂ, ਇਹ ਪਹਿਲੇ ਸੂਏ ਚ ਆ ਗਈ, ਇਹ ਆ ਦੂਜੇ ਸੂਏ ਚ ਆ ਵੈੜ।
ਹਾਂਜੀ, ਆਹ ਦਿਖਾ ਦਿਓ ਜੀ ਪਰਲੀ। ਠੀਕ ਹੈ ਜੀ।
ਇਹਦਾ ਮੰਨ ਲਓ ਪਹਿਲੇ ਸੂਏ ਦਾ ਦਿੱਤਾ ਵਾ ਸਤਾਰਾਂ ਅਠਾਰਾਂ ਕਿਲੋ ਦੁੱਧ।
ਦੇਖ ਸਕਦੇ ਬਾਈ, ਬਾਈ ਕਹਿੰਦਾ ਸਤਾਰਾਂ ਅਠਾਰਾਂ ਲੀਟਰ।
ਇਹ ਲੈ ਜੂ ਹਲੇ ਚੌਵੀ ਪੱਚੀ ਦਿਨ ਵੈੜ।
ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ, ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰ ਲਓ ਰੇਟ ਰੂਟ ਦਾ। ਠੀਕ ਹੈ ਜੀ। ਹਾਂਜੀ ਭਰਾ, ਅਗਲੀ ਦਿਖਾਓ।
ਇਹ ਵੀ ਕਾਲੇ ਰੰਗ 'ਚ, ਇਹ ਵੀ ਪਹਿਲਣ ਵੱਛੀ ਆ ਗਈ।
ਠੀਕ ਹੈ ਜੀ। ਆ ਦੇਖ ਸਕਦੇ ਹੋ ਜੀ। ਇਹਦਾ ਕਿੰਨਾ ਕੁ ਟਾਈਮ ਰਹਿੰਦਾ ਬਾਈ?
ਇਹਦੀ ਬਸ ਇੰਨੇ ਕੁ ਦਿਨ ਰਹਿੰਦੇ ਆ, ਅਠਾਰਾਂ ਤੋਂ ਵੀਹ ਦਿਨ ਇਹਦੇ ਰਹਿੰਦੇ ਆ।
ਬਹੁਤ ਸੀਲ ਆ ਜੀ।
ਹਾਂ,
ਦੇਖੋ ਜੀ ਹੱਥ ਤੋਂ ਬਾਈ ਫੇਰ ਤਾਂ। ਠੀਕ ਹੈ ਜੀ। ਹਾਂਜੀ ਬਾਈ ਜੀ, ਇੱਕ ਅਗਲੀ ਗਾਂ ਆ ਗਈ,
ਆ ਇਹ ਵੀ ਪਹਿਲਾ ਸੂਆ ਵੱਛੀ ਆ ਗਈ। ਇਹ ਕਾਲੇ ਰੰਗ 'ਚ ਆ ਗਈ, ਜਰਸੀ ਥੋੜੀ ਜਿਹੀ ਮਾੜੀ ਮੰਨ ਲਓ ਵੀ ਕ੍ਰੋਸ 'ਚ ਪੈਂਦੀ ਆ ਵੱਛੀ, ਖੀਰ ਹੋਈ ਆ ਦੰਦਾਂ ਦੀ।
ਦੇਖ ਸਕਦੇ ਹੋ। ਠੀਕ ਹੈ ਜੀ, ਕ੍ਰੋਸ ਚ ਹੈ ਜੀ। ਠੀਕ ਹੈ ਜੀ।
ਹਾਂ, ਕੱਦ ਬਹੁਤ ਹੈ।
ਕੱਦ ਕੁੱਦ ਚੰਗਾ ਜੀ ਇਹਦਾ। ਠੀਕ ਹੈ ਜੀ। ਇਹਦੇ ਕਿੰਨੇ ਕੁ ਦਿਨ ਰਹਿ ਗਏ ਜੀ?
ਬੱਚੇ ਬੁੱਚੇ ਬਸ ਇਹ ਵੀ ਇੰਨੇ ਦਿਨ ਹੀ ਲੈ ਜੂ, ਮੈਂ ਤੁਹਾਨੂੰ ਦੱਸਿਆ ਹੀ ਪੰਦਰਾਂ ਤੋਂ ਅਠਾਰਾਂ ਦੇ ਤਾਂ ਦਿਨਾਂ ਦੇ ਵਿੱਚ ਤਿਆਰ ਹੋਣ ਵਾਲੀਆਂ ਬੱਚੀਆਂ ਸਾਰੀਆਂ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਵੀ ਬੱਚੀ ਇਹ ਪਹਿਲਾ ਸੂਏ ਇਹ ਸੂੰਦੀ ਆ।
ਅਗਲੀ ਦਿਖਾ ਦਿਓ ਜੀ। ਠੀਕ ਹੈ ਜੀ।
ਹਟ ਇੱਧਰ। ਇਹ ਵੀ ਪੰਦਰਾਂ ਤੋਂ ਅਠਾਰਾਂ ਦਿਨ ਦੀ ਕੱਚੀ ਹੈ।
ਦੇਖ ਠੀਕ ਹੈ ਜੀ।
ਤੇ
ਬਾਕੀ ਫੋਨ ਤੇ ਕੰਟੈਕਟ ਕਰ ਲਓ ਜੀ ਬਾਈ ਜੀ ਨਾਲ।
ਹਾਂ, ਬਾਕੀ ਫੋਨ ਤੇ ਅਗਲਾ ਜਿਹੜੀ ਅਗਲੇ ਦੇ ਫਿੱਟ ਹੋਊ ਦੱਸ ਦੂ, ਆਪਾਂ ਕੱਲੀ ਸਿੰਗਲ ਦੀ ਵੀਡੀਓ ਭੇਜ ਦਾਂਗੇ ਤੋਰ ਕੇ ਬਣਾ ਕੇ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਤੇ ਜਿਹੜੀ ਆਹ ਬੱਚੀ ਆ, ਇਹ ਪਹਿਲਾ ਸੂਆ ਸੂਈ ਵੀ ਆ।
ਹਾਂਜੀ ਹਾਂਜੀ।
ਇਹਦਾ ਮੰਨ ਲਓ ਵੀ ਬੱਚਾ ਹੈ ਨਹੀਂ, ਬੱਚਾ ਮਰ ਗਿਆ ਇਹਦਾ।
ਠੀਕ ਹੈ ਜੀ। ਦੁੱਧ ਦੁੱਧ ਕਿੰਨਾ ਜੀ?
ਬੱਚਾ ਬੱਚਾ ਕਮਜ਼ੋਰ ਸੀਗਾ, ਗੱਡੀ ਦੇ ਵਿੱਚ ਬਾਰਾਂ ਤੇਰਾਂ ਦਿਨ ਦੀ ਸੂਈ ਵੀ ਆ, ਦਸ ਕਿਲੋ ਤੋਂ ਹੁਣ ਤਿਆਰ ਆ।
ਠੀਕ ਹੈ ਜੀ। ਠੀਕ ਹੈ।
ਗਾਹਾਂ ਵੱਧ ਘੱਟ ਆਪਦੀ ਸਾਂਭ ਨਾਲ ਲੈਣਾ ਅਗਲੇ ਨੇ, ਇੱਥੋਂ ਆਪਣੇ ਕੋਲੋਂ ਚੋ ਕੇ ਲਿਜਾ ਸਕਦਾ।
ਠੀਕ ਹੈ ਜੀ, ਠੀਕ ਹੈ। ਇਹਦਾ ਬੱਚਾ ਮਰ ਗਿਆ ਜੀ।
ਹਾਂ,
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਜੇ ਫਿੱਟ ਆਈ ਤਾਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ ਜੀ। ਹਾਂਜੀ, ਅਮਰੀਕਨ ਆ ਗਈ, ਐਚ ਐਫ, ਐਚ ਐਫ ਆ ਗਈ।
ਇਹ ਐਚ ਐਫ ਆ ਗਈ, ਇਹਦੇ ਥੱਲੇ ਮੰਨ ਲਓ ਵੀ ਸਤਾਰਾਂ ਕਿਲੋ ਦੁੱਧ ਹੁਣ ਅਗਲਾ ਚੋ ਸਕਦਾ।
ਹਾਂਜੀ ਹਾਂਜੀ।
ਇਹ ਇਹਦਾ ਬੱਚਾ ਉੱਧਰ ਬੈਠਾ ਹੈਗਾ, ਮਗਰ ਬੱਚਾ ਇਹਦੇ।
ਠੀਕ ਹੈ ਜੀ।
ਇਹ ਸੂਈ ਵੀ ਆ ਪੰਦਰਾਂ ਸੋਲਾਂ ਦਿਨ ਦੀ।
ਠੀਕ ਹੈ ਜੀ।
ਦੂਜਾ ਸੂਆ ਵਹਿੜ ਆ, ਬਹੁਤ ਸੀਲ ਠੰਡੀ ਆ, ਪੂਰੇ ਚੰਗੇ ਥਣ ਲੇਵੇ ਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਦਿਖਾ ਦਾਂ ਜੀ। ਦੇਖ ਸਕਦੇ ਹੋ। ਇਹਦਾ ਵੀ ਫੋਨ ਤੇ ਦੱਸਾਂਗੇ ਜੀ ਡਾਇਰੈਕਟ।
ਇਹਦਾ ਵੀ ਮੁੱਲ ਪਚਵੰਜਾ ਹਜ਼ਾਰ ਹੀ ਆ।
ਇਹਦਾ ਪਚਵੰਜਾ ਹਜ਼ਾਰ ਹੈ ਬਾਈ।
ਹਾਂਜੀ,
ਠੀਕ ਹੈ ਜੀ। ਆਹ ਅਗਲੀ ਦਿਖਾ ਦਿਓ ਜੀ।
ਇਹ ਆਹ ਵਹਿੜ ਥੱਲੇ ਹੋ ਗਿਆ ਸੱਤ ਕਿਲੋ ਦਾ, ਤਿੰਨ ਮਹੀਨਿਆਂ ਤੋਂ ਸੱਤ ਅੱਠ ਦਿਨ ਬਾਹਰ ਆ ਗੱਭਣ।
ਠੀਕ ਹੈ ਜੀ, ਚੈੱਕ ਚਾਹੁੰਦੀ ਜੀ।
ਹਾਂ, ਚੈੱਕ ਆਪਣੀ ਕਰਾਈ ਆ, ਅਗਲਾ ਵੀ ਕਰਾ ਕੇ ਲੈ ਜੀ।
ਠੀਕ ਹੈ ਜੀ।
ਇਹਦੇ ਥੱਲੇ ਸੱਤ ਕਿਲੋ ਦੁੱਧ ਹੈ।
ਠੀਕ ਹੈ ਜੀ।
ਇਹ ਗੱਭਣ ਤੋਕੜ।
ਇਹਦਾ ਰੇਟ ਦੱਸ ਦਿਓ ਜੀ।
ਇਹਦਾ ਪੈਂਤੀ ਹਜ਼ਾਰ ਰੁਪਏ।
ਬਾਈ ਜੀ ਤਾਂ ਪੈਂਤੀ ਹਜ਼ਾਰ ਆ, ਸੱਤ ਕਿਲੋ ਲੀਟਰ ਦੁੱਧ ਆ। ਚੈੱਕ ਕਰਾ ਕੇ ਬਾਈ ਕਹਿੰਦਾ ਪਾਸ ਕਰਾ ਕੇ ਉਹਦੀ ਲੈ ਜਾਓ, ਚੈੱਕ ਕਰਕੇ, ਚਾਹੇ ਦੋ ਟਾਈਮ ਚਲੋ ਚਾਹੇ ਤਿੰਨ ਟਾਈਮ।
ਚੋਣ ਚਾਣ ਦੀ ਸੀਲ ਹੈ, ਜਿਵੇਂ ਮਰਜ਼ੀ ਬੈਠਾ ਰਹੇ ਅਗਲਾ, ਚੋਈ ਜਾਵੇ।
ਠੀਕ ਹੈ ਜੀ।
ਕੋਈ ਫੋਟ ਸਾਂਗ ਭੂਰ ਸਰਲਾ।
ਠੀਕ ਹੈ ਜੀ। ਦੇਖੋ ਜੀ ਅਗ- ਅਗਲੀ ਵੀਡੀਓ, ਅਗਲੀ ਦੇਖੋ ਜੀ ਗਾਂ।
ਇਹ ਜਰਸੀ ਹੈ ਕਿ ਮੰਨ ਲਓ ਵੀ ਇਹ ਪਹਿਲਾ ਸੂਈ, ਇਹ ਸੂਈ ਵੀ ਹੈ, ਇਹਦੇ ਥੱਲੇ ਬਾਰਾਂ ਕਿਲੋ ਦੁੱਧ ਹੈ।
ਠੀਕ ਹੈ ਜੀ।
ਇਹਨੂੰ ਵੀ ਅੱਠ ਦਸ ਦਿਨ ਹੋਇਆ ਸੂਈ ਨੂੰ, ਬੱਚਾ ਇਹਦਾ ਉੱਧਰ ਬੈਠਾ। ਕਾਲ ਮਗਰ ਬੱਚੇ ਹੀ ਹੈ ਇਹਦੀ ਵੀ ਕਾਲੇ ਰੰਗ ਦਾ।
ਮਗਰ ਕੀ ਹੈ ਜੀ ਇਹਦੇ? ਬੱਸਾ ਜੀ ਇਹਦੇ ਮਗਰ?
ਹਾਂਜੀ ਹਾਂਜੀ।
ਬਾਈ ਜੀ ਬੱਸਾ ਮਗਰ ਦੇਖ ਸਕਦੇ ਹੋ ਹੁਣ ਇਹਦੇ। ਤੇ ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਓ ਫੋਨ ਤੇ।
ਇਹ ਆਪਾਂ ਦੇ ਦਾਂਗੇ ਅਠੱਤੀ ਹਜ਼ਾਰ ਰੁਪਏ।
ਇਹ ਅਠੱਤੀ ਹਜ਼ਾਰ ਦੀ?
ਹਾਂਜੀ।
ਬਾਈ ਜੀ ਕਹਿੰਦਾ ਅਠੱਤੀ ਹਜ਼ਾਰ ਦੇ ਦਾਂਗੇ ਜੀ। ਚੈੱਕ ਕਰ ਸਕਦੇ ਹੋ। ਜੀਤਾ ਫਾਰਮ ਨੂੰ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੇਂ ਤੋਂ ਨਵੀਂ ਵੀਡੀਓ ਅਪਡੇਟ ਕਰਦੇ ਰਹੀਏ। ਬਾਈ ਦਾ ਨੰਬਰ ਤੁਹਾਨੂੰ ਦੱਸ ਹੀ ਦਿੱਤਾ ਜੀ। ਆਪਣਾ ਨੰਬਰ ਹੈਗਾ ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ। ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਆਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Okay bye.